ਪ੍ਰਣਾਮ ਗੁਰੂ ਜੀ, ਕੀ ਮੈਂ ਬੈਠ ਸਕਦੀ ਹਾਂ? ਮੈਨੂੰ ਥੋੜ੍ਹਾ ਜਿਹਾ ਗੁਰੂ ਤੇ ਚੇਲੇ ਵਾਲਾ ਅਹਿਸਾਸ ਹੋ ਰਿਹਾ ਹੈ। ਠੀਕ ਹੈ, ਤੁਹਾਡਾ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀਆਂ ਸਿੱਖਿਆਵਾਂ ਲਈ ਬਹੁਤ ਆਭਾਰੀ ਹਾਂ, ਜੋ ਤੁਸੀਂ ਵੇਦਾਂਤ ਅਤੇ ਉਪਨਿਸ਼ਦ ਦੀਆਂ ਸਿੱਖਿਆਵਾਂ ਰਾਹੀਂ ਦਿੱਤੀਆਂ ਹਨ। ਗੁਰੂ ਜੀ, ਮੇਰਾ ਸਵਾਲ ਇਹ ਹੈ ਕਿ ਤੁਸੀਂ ਤਾਂ ਇਹ ਸਾਨੂੰ ਪਹੁੰਚਾ ਦਿੱਤਾ ਹੈ, ਪਰ ਜੋ ਛੋਟੇ ਬੱਚੇ ਆ ਰਹੇ ਹਨ, 2 ਸਾਲ ਦੇ, 4-5 ਸਾਲ ਦੇ, ਉਹਨਾਂ ਨੂੰ ਮੈਂ ਇਹਨਾਂ ਸਿੱਖਿਆਵਾਂ ਨਾਲ ਕਿਵੇਂ ਪਹਿਚਾਣ ਕਰਵਾ ਸਕਦੀ ਹਾਂ?
ਜਾਣਨਾ ਹੀ ਸਾਡਾ ਸੁਭਾਅ ਹੁੰਦਾ ਹੈ। ਇਸ ਲਈ ਸਾਨੂੰ ਬੱਚਿਆਂ ਨੂੰ ਇਹ ਸਿਖਾਉਣ ਦੀ ਲੋੜ ਨਹੀਂ ਹੈ। ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ? ਅਧਿਆਪਕ ਹੋਣ ਦੇ ਨਾਤੇ, ਮਾਪਿਆਂ ਦੇ ਨਾਤੇ ਸਾਨੂੰ ਉਹਨਾਂ ਨੂੰ ਸਿੱਖਣ ਤੋਂ ਨਹੀਂ ਰੋਕਣਾ ਚਾਹੀਦਾ। ਠੀਕ ਹੈ, ਉਹਨਾਂ ਤੇ ਕੋਈ ਵਿਸ਼ਵਾਸ ਨਾ ਥੋਪੋ। ਇਹ ਸਾਡਾ ਕੰਮ ਹੈ। ਤਾਂ ਇੱਕ 2 ਸਾਲ ਦਾ ਬੱਚਾ ਹੈ, ਇੱਕ 4 ਸਾਲ ਦਾ ਬੱਚਾ ਹੈ। ਤੁਸੀਂ ਉਹਨਾਂ ਨੂੰ ਬਹੁਤ ਆਸਾਨੀ ਨਾਲ ਕੁਝ ਸਵੀਕਾਰ ਕਰਦੇ ਹੋਏ ਦੇਖਦੇ ਹੋ। ਤਾਂ ਉਹਨਾਂ ਨੂੰ ਬਿਠਾਓ, ਉਹਨਾਂ ਨੂੰ ਪੁੱਛੋ, ਕੀ ਤੁਸੀਂ ਇਸ ਤੱਥ ਨੂੰ ਸਵੀਕਾਰ ਕੀਤਾ ਹੈ? ਤਾਂ ਕੀ ਇਹ ਹੋ ਸਕਦਾ ਹੈ? ਤੁਸੀਂ ਇੱਕ ਕਾਰਟੂਨ ਦੇਖ ਰਹੇ ਹੋ ਜਿਸ ਵਿੱਚ ਇੱਕ ਬਿੱਲੀ ਹਾਥੀ ਨੂੰ ਚੁੱਕ ਰਹੀ ਹੈ। ਤਾਂ ਕੀ ਇਹ ਹੋ ਸਕਦਾ ਹੈ? ਫਿਰ ਉਹਨਾਂ ਨਾਲ ਗੱਲ ਕਰੋ, ਮੈਨੂੰ ਦੱਸੋ, ਬਿੱਲੀ ਕਿੰਨੀ ਵੱਡੀ ਹੁੰਦੀ ਹੈ? ਕੀ ਤੁਹਾਡੇ ਘਰ ਵਿੱਚ ਇੱਕ ਬਿੱਲੀ ਹੈ? ਕੀ ਤੁਸੀਂ ਇੰਨੀ ਵੱਡੀ ਬਿੱਲੀ ਦੇਖੀ ਹੈ? ਅਸੀਂ ਦੂਜੇ ਦਿਨ ਉੱਥੇ ਇੱਕ ਹਾਥੀ ਦੇਖਿਆ ਸੀ। ਹਾਥੀ ਕਿੰਨਾ ਵੱਡਾ ਹੁੰਦਾ ਹੈ? ਇੰਨਾ ਵੱਡਾ। ਤਾਂ ਕੀ ਇੱਕ ਬਿੱਲੀ ਹਾਥੀ ਨੂੰ ਚੁੱਕ ਸਕਦੀ ਹੈ? ਨਹੀਂ, ਇਹ ਨਹੀਂ ਹੋ ਸਕਦਾ। ਇਸ ਲਈ ਇਹ ਵੀਡੀਓ ਜੋ ਬਣਾਇਆ ਗਿਆ ਹੈ ਉਹ ਗੜਬੜ ਵਾਲਾ ਹੈ, ਕਿਉਂਕਿ ਵੀਡੀਓ ਉਸ ਨੂੰ ਕੰਡੀਸ਼ਨਿੰਗ ਵੀ ਕਰ ਰਿਹਾ ਹੈ। ਇਹ ਉਸ ਨੂੰ ਇੱਕ ਵਿਸ਼ਵਾਸ, ਇੱਕ ਕਲਪਨਾ ਨਾਲ ਵੀ ਭਰ ਰਿਹਾ ਹੈ ਕਿ ਇੱਕ ਬਿੱਲੀ ਇੰਨੀ ਵੱਡੀ ਹੋ ਸਕਦੀ ਹੈ ਕਿ ਉਹ ਹਾਥੀ ਨੂੰ ਚੁੱਕ ਲਵੇ। ਇਸ ਲਈ ਉਸ ਨੂੰ ਚੁਣੌਤੀ ਦੇਣਾ ਜ਼ਰੂਰੀ ਹੈ ਕਿ ਤੁਸੀਂ ਪੱਤਿਆਂ ਵਿੱਚ ਰਹੋ, ਕਿਸੇ ਵੀ ਚੀਜ਼ ਤੇ ਵਿਸ਼ਵਾਸ ਨਾ ਕਰੋ। ਜੇਕਰ ਕੁਝ ਤੁਹਾਡੇ ਸਾਹਮਣੇ ਆਉਂਦਾ ਹੈ ਅਤੇ ਅਜੀਬ ਲੱਗਦਾ ਹੈ, ਤਾਂ ਜ਼ਰੂਰ ਸਵਾਲ ਪੁੱਛੋ। ਸਵਾਲ ਕਰਨਾ ਕੋਈ ਅਪਰਾਧ ਨਹੀਂ ਹੈ। ਦਰਅਸਲ ਤੁਹਾਨੂੰ ਪੁੱਛਣ ਤੇ ਪ੍ਰਸ਼ੰਸਾ ਮਿਲੇਗੀ। ਇਹ ਕਾਫੀ ਹੈ। ਤੁਸੀਂ ਉਸ ਦੀ ਚੇਤਨਾ ਨੂੰ ਬੇਤਰਤੀਬ ਨਾ ਕਰੋ। ਅਸੀਂ ਆਪਣੇ ਬਹੁਤ ਸਾਰੇ ਪੱਖਪਾਤ ਅਤੇ ਵਿਸ਼ਵਾਸਾਂ ਨੂੰ ਉਹਨਾਂ ਦੇ ਹੇਠਾਂ ਦਬਾਉਂਦੇ ਹਾਂ। ਇਸ ਲਈ ਫਿਰ ਬੱਚਾ ਇੱਕ ਵਿਸ਼ਵਾਸੀ ਬਣ ਜਾਂਦਾ ਹੈ। ਉਹ ਹੁਣ ਜਾਣਕਾਰ ਨਹੀਂ ਰਹਿੰਦਾ, ਉਹ ਕੀ ਬਣ ਜਾਂਦਾ ਹੈ? ਵਿਸ਼ਵਾਸੀ, ਅਤੇ ਵਿਸ਼ਵਾਸ ਕਰਨਾ ਜੀਵਨ ਦਾ ਇੱਕ ਤਰੀਕਾ ਬਣ ਜਾਂਦਾ ਹੈ। ਅਸੀਂ ਉਸ ਨੂੰ ਡਰਾਵਾਂਗੇ ਨਹੀਂ, ਅਸੀਂ ਉਸ ਨੂੰ ਧੱਕਾ ਨਹੀਂ ਦੇਵਾਂਗੇ। ਉਹ ਖੜ੍ਹਾ ਹੈ ਅਤੇ ਦੇਖ ਰਿਹਾ ਹੈ। ਉਹ ਨਹੀਂ ਸਮਝਦਾ, ਫਿਰ ਅਸੀਂ ਉਸ ਨੂੰ ਝਿੜਕਾਂਗੇ ਨਹੀਂ। ਸਮਝ ਨਾ ਆਉਣਾ ਇੱਕ ਚੰਗੀ ਅਵਸਥਾ ਹੈ, ਪਰ ਸਾਨੂੰ ਇਹ ਸਮਝੇ ਬਿਨਾਂ ਕਹਿ ਦੇਣਾ ਚਾਹੀਦਾ ਹੈ ਕਿ ਮੈਂ ਸਮਝ ਗਿਆ। ਕਿਸੇ ਚੀਜ਼ ਨੂੰ ਗਲਤ ਤਰੀਕੇ ਨਾਲ ਸਵੀਕਾਰ ਕਰਨਾ, ਇਹ ਇੱਕ ਗੜਬੜ ਵਾਲੀ ਅਵਸਥਾ ਹੈ।
ਸਰ, ਮੈਂ ਵੀ ਕਾਨਪੁਰ ਲਖਨਊ ਤੋਂ ਹਾਂ, ਤੁਹਾਡੀ ਜਗ੍ਹਾ ਤੋਂ। ਹੁਣ ਮੈਂ ਚੇਨਈ ਆ ਕੇ ਸੈਟਲ ਹੋ ਗਈ ਹਾਂ। ਤੁਹਾਨੂੰ ਇੱਥੇ ਵੇਖ ਕੇ ਬਹੁਤ ਖੁਸ਼ੀ ਹੋਈ। ਬਹੁਤ ਧੰਨਵਾਦ ਸਰ, ਤੁਹਾਡੇ ਕੀਮਤੀ ਸਮੇਂ ਲਈ।